ਸਵਾਗਤ ਹੈ ਤੁਹਾਡਾ ਫੇਸਬੁੱਕ ਪੇਜ ਤੇ। ਔਰ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਵਿੱਚ ਜਿਹੜੀਆਂ ਕਿਸ਼ਤੀਆਂ ਚੱਲ ਰਹੀਆਂ ਨੇ, ਇਹ ਪਿੰਡ ਬਾਊਪੁਰ ਜਦੀਦ ਔਰ ਕਦੀਮ ਜਿਹੜਾ ਬਾਊਪੁਰ ਹੈ, ਉਸ ਏਰੀਏ ਦੇ ਵਿੱਚ ਜਿਹੜਾ ਪਿਛਲੇ ਬੀਤੇ ਕੁਝ ਟਾਈਮ 'ਚ ਹੜ੍ਹ ਆਇਆ ਸੀਗਾ, ਹੁਣ ਵੀ ਉਸੇ ਤਰ੍ਹਾਂ ਹੜ੍ਹ ਦੇ ਹਾਲਾਤ ਨੇ। ਔਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸਾਨਾਂ ਦੀਆਂ ਫਸਲਾਂ ਕਿੱਦਾਂ ਡੁੱਬ ਚੁੱਕੀਆਂ ਨੇ ਔਰ ਜਿੱਥੇ ਕਿ ਕਿਸਾਨਾਂ ਦੀਆਂ ਫਸਲਾਂ ਸੀ, ਉੱਥੇ ਕਿਸ਼ਤੀਆਂ ਹੁਣ ਚੱਲ ਰਹੀਆਂ ਨੇ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਹੈ 7-8 ਫੁੱਟ ਜਿਹੜਾ ਹੈਗਾ ਹੈ, ਤਾਂ ਕਰਕੇ ਪਾਣੀ ਦੇ ਵਿੱਚ ਵੜਨਾ ਬਹੁਤ ਔਖਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਕਈ ਥਾਵਾਂ 'ਤੇ ਕਿਸ਼ਤੀਆਂ ਜਾ ਰਹੀਆਂ ਨੇ, ਘਰਾਂ ਵਿੱਚ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਔਰ ਲੋਕਾਂ ਤੱਕ ਕੋਈ ਸਹਾਇਤਾ ਪਹੁੰਚਾਈ ਜਾ ਰਹੀ ਹੈ ਇਹਨਾਂ ਕਿਸ਼ਤੀਆਂ ਰਾਹੀਂ। ਕਿੱਥੋਂ ਤੱਕ ਨਿਗਾਹ ਤੁਹਾਡੀ ਪਹੁੰਚਦੀ ਹੈ, ਉੱਥੋਂ ਤੱਕ ਹੀ ਪਾਣੀ ਪਾਣੀ। ਇਹ ਕੋਈ ਨਹਿਰ ਜਾਂ ਕੋਈ ਨਾਲਾ ਨਹੀਂ, ਬਲਕਿ ਇੱਥੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਸੀਗੀਆਂ। ਔਰ ਤੁਸੀਂ ਚਾਰੇ ਪਾਸੇ ਜਿੱਦਾਂ ਦੇਖ ਸਕਦੇ ਹੋ ਰੋਡ ਤੇ ਸਾਈਡ ਤੇ, ਔਰ ਰੋਡ ਵੀ ਡੁੱਬਿਆ ਪਿਆ, ਬਿਲਕੁਲ ਡੁੱਬ ਚੁੱਕਿਆ ਰੋਡ। ਔਰ ਲੋਕ ਨੇ ਜਿਹੜੇ ਆਪਣੀ ਜਾਨ ਬਚਾ ਕੇ ਘਰੋਂ ਆਪਣੇ ਆਪਣੇ ਬਾਹਰ ਇੱਥੇ ਆ ਰਹੇ ਨੇ, ਆਪਣੇ ਆਪਣੇ ਜਿੱਦਾਂ ਤੁਸੀਂ ਦੇਖ ਰਹੇ ਹੋ ਜਾਨਵਰ ਆਪਣੇ ਜਿਹੜੇ ਕਿ ਕੱਢ ਰਹੇ ਨੇ। ਲੋਕਾਂ ਨੂੰ ਜਾਨ ਦਾ ਖਤਰਾ ਪਿਆ ਹੋਇਆ ਇੰਨਾ ਜ਼ਿਆਦਾ, ਜਿਹੜਾ ਪਾਣੀ ਨੇ ਤਬਾਹੀ ਮਚਾਈ ਹੋਈ ਹੈ ਔਰ ਲੋਕਾਂ ਨੂੰ ਰੈਸਕਿਊ ਇੱਥੇ ਕੀਤਾ ਜਾ ਰਿਹਾ ਹੈ। ਇੱਥੇ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ ਔਰ ਐਂਬੂਲੈਂਸ ਵਗੈਰਾ ਜੋ ਜੋ ਵੀ ਇੱਥੇ ਕਿਸਾਨਾਂ ਨੂੰ ਲੋੜ ਹੈ ਇਸ ਟਾਈਮ। ਔਰ ਆਪਣੇ ਆਪਣੇ ਜਾਨਵਰ ਜਿਹੜੇ ਲੋਕ ਨੇ ਉੱਥੋਂ ਜਾਨ ਬਚਾ ਕੇ ਇੱਕ ਵਾਰੀ ਆਪਣੇ ਜਾ ਰਹੇ ਨੇ। ਔਰ ਇੱਥੇ ਕਾਫੀ ਜ਼ਿਆਦਾ ਜਿਹੜਾ ਪ੍ਰਸ਼ਾਸਨ ਪਹੁੰਚਿਆ ਹੋਇਆ ਔਰ ਕਾਫੀ ਜ਼ਿਆਦਾ ਕਿਸ਼ਤੀਆਂ ਦੇ ਨਾਲ ਜਿਹੜਾ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਇੰਨਾ ਜ਼ਿਆਦਾ ਪਾਣੀ ਲੈਵਲ ਜਿਹੜਾ ਬਿਆਸ ਦਰਿਆ ਦਾ ਹੈ ਔਰ ਜਿਹੜਾ ਸਤਲੁਜ ਦਰਿਆ 'ਚ ਵੀ ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਲੇਕਿਨ ਇਹ ਜਿਹੜਾ ਪਾਣੀ ਹੈ ਇਹ ਬਿਆਸ ਦਰਿਆ ਦਾ ਹੈ, ਜਿਹੜਾ ਕਿ ਇੰਨਾ ਜ਼ਿਆਦਾ ਪਾਣੀ ਹੈ। ਕਹਿਣ 'ਚ ਤਾਂ 50,000 ਕਿਊਸਕ ਕਹਿੰਦੇ ਛੱਡਿਆ ਗਿਆ, ਪਰ ਜਿੰਨਾ ਹਾਲਾਤ ਨੇ ਇਲਾਕੇ ਦੇ 50,000 ਤੋਂ ਵੱਧ ਕਈ ਗੁਣਾ ਜ਼ਿਆਦਾ ਛੱਡਿਆ ਗਿਆ ਹੈ। 3.5-4 ਲੱਖ ਕਿਊਸਕ ਪਾਣੀ ਨੇੜੇ ਹੈ, ਕਿਉਂਕਿ ਇੰਨਾ ਜ਼ਿਆਦਾ ਪਾਣੀ ਜਿਹੜਾ ਹੈ ਇਹ 50,000 ਕਿਊਸਕ ਹੋ ਹੀ ਨਹੀਂ ਸਕਦਾ। ਔਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਘਰ ਹੈ ਬਿਲਕੁਲ ਡੁੱਬ ਚੁੱਕਿਆ ਹੈ ਔਰ ਲੋਕਾਂ ਨੂੰ ਜਿਹੜਾ ਰੈਸਕਿਊ ਕੀਤਾ ਜਾ ਰਿਹਾ ਹੈ। ਔਰ ਉੱਪਰੋਂ ਜਿਹੜੀ ਹੈ ਬਾਰਿਸ਼ ਵੀ ਹੋ ਰਹੀ ਹੈ ਅੱਜ, ਔਰ ਲੋਕ ਬਹੁਤ ਹੀ ਜਿਹੜੇ ਪਰੇਸ਼ਾਨ ਨੇ। ਸਾਹਮਣੇ ਤੁਸੀਂ ਪਿੰਡ ਦੇਖ ਸਕਦੇ ਹੋ, ਜਿਹੜਾ ਸਾਰਾ ਪਿੰਡ ਹੀ ਡੁੱਬਿਆ ਹੋਇਆ ਹੈ ਔਰ ਉਹਨਾਂ ਨੂੰ ਵਾਰੀ-ਵਾਰੀ ਕੱਢਿਆ ਜਾ ਰਿਹਾ ਹੈ।
ਇਹਨਾਂ ਲੋਕਾਂ ਕੋਲ ਕੋਈ ਚਾਰਾ ਡੰਗਰਾਂ ਦਾ ਨਹੀਂ, ਕੋਈ ਤੂੜੀ ਨਹੀਂ, ਸਭ ਕੁਝ ਪਾਣੀ ਦੇ ਨਾਲ ਰੁੜ ਗਿਆ, ਜਿਹੜਾ ਤੁਸੀਂ ਤਸਵੀਰਾਂ 'ਚ ਦੇਖ ਹੀ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਪਾਣੀ ਨਾਲ ਤਬਾਹੀ ਜਿਹੜੀ ਮਚੀ ਹੋਈ ਹੈ। 15-16 ਪਿੰਡ ਨੇ ਜਿਹੜੇ ਕਿ ਹੜ੍ਹ ਦੀ ਚਪੇਟ ਵਿੱਚ ਆਏ ਹੋਏ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪ੍ਰਸ਼ਾਸਨ ਇੱਥੇ ਪਹੁੰਚਿਆ, ਲੋਕਾਂ ਨੂੰ ਜਿਹੜਾ ਕਿ ਰੈਸਕਿਊ ਕੀਤਾ ਜਾ ਰਿਹਾ ਹੈ ਔਰ ਕਾਫੀ ਜ਼ਿਆਦਾ ਜਿਹੜੇ ਇਸ ਇਲਾਕੇ ਦੇ ਹਾਲਾਤ ਖਰਾਬ ਹੋ ਚੁੱਕੇ ਨੇ ਔਰ ਪਿੰਡਾਂ ਦੇ ਪਿੰਡ ਜਿਹੜੇ ਨੇ ਬਿਲਕੁਲ ਪਾਣੀ ਵਿੱਚ ਡੁੱਬ ਚੁੱਕੇ ਨੇ। ਲੋਕ ਜਿਹੜੇ ਕਿ ਆਪਣੇ ਘਰਾਂ ਨੂੰ ਛੱਡ ਕੇ ਆਪਣੇ ਰਿਸ਼ਤੇਦਾਰਾਂ 'ਤੇ ਜਾ ਰਹੇ ਨੇ, ਕਿਉਂਕਿ ਉਹਨਾਂ ਦੇ ਘਰ ਬਿਲਕੁਲ ਜਿਹੜੇ ਨੇ ਡੁੱਬ ਚੁੱਕੇ ਨੇ ਔਰ ਡੁੱਬੇ ਹੋਏ ਘਰਾਂ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ, ਕਿਉਂਕਿ ਪਾਣੀ ਦਾ ਘਟਣਾ ਕੀ ਪਤਾ ਕਦੋਂ ਘਟੂਗਾ, ਕਦੋਂ ਇਹਦਾ ਲੈਵਲ ਡਾਊਨ ਹੋਊਗਾ, ਕਿਉਂਕਿ ਕਾਫੀ ਦਿਨ ਹੋ ਗਏ ਨੇ ਇੱਦਾਂ ਹੀ ਪਾਣੀ ਜਿਹੜਾ ਕਿ ਇੰਨਾ ਹੀ ਲੈਵਲ ਜਿਹੜਾ ਵਧਿਆ ਹੀ ਜਾ ਰਿਹਾ, ਘੱਟ ਨਹੀਂ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿੰਨੀਆਂ ਜ਼ਿਆਦਾ ਕਿਸ਼ਤੀਆਂ ਇੱਥੇ ਲੱਗੀਆਂ ਹੋਈਆਂ ਨੇ ਔਰ ਕਾਫੀ ਜ਼ਿਆਦਾ ਕਿਸ਼ਤੀਆਂ ਜਿਹੜੀਆਂ ਨੇ ਪਿੰਡਾਂ ਵਿੱਚ ਉਹ ਜਿਹੜੀ ਜਾ ਚੁੱਕੀਆਂ ਨੇ, ਲੋਕਾਂ ਨੂੰ ਰੈਸਕਿਊ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਇੱਕ ਕਿਸ਼ਤੀ ਭਰ ਕੇ ਜਿਹੜੀ ਰੈਸਕਿਊ ਕੀਤੀ ਜਾ ਰਹੀ ਹੈ ਔਰ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ। ਉਮੀਦ ਕਰਦਾ ਵੀਡੀਓ ਪਸੰਦ ਆਇਆ ਹੋਗਾ। ਜੇਕਰ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੇ ਔਰ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿੱਤਾ ਕਰੋ, ਤਾਂ ਜੋ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚ ਸਕੇ ਔਰ ਕੀ।